ਹੈਲੋ ਮਾਈਲਰ ਤੁਸੀਂ ਗੱਦੀ ਦਾ ਅੱਜ ਹਾਂਜੀ ਹਾਂਜੀ ਸੱਸੀ ਗਾਣ ਹੋਰ ਕੌਣ ਜਿੰਨਾ ਇਹਿੰਦੇ ਇਹਿੰਦੇ ਅੱਜ ਬਸ ਇਸੇ ਤੇ ਸਾਰਾ ਜੀ ਅਪਰੇਖ ਕਿਸਾਨਾਂ ਨਾਲ ਮਿਲਣ ਆਏ ਓਏ ਗੱਲਬਾਤ ਕਰਨਵਾ ਤੇ ਕਰ ਚਲੋ ਤੁਹਾਡਾ ਤੇ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਤਾਂ ਲੇਕਿਨ ਔਰ ਪਰ ਹਮ ਸਰਕਾਰ ਦਾ ਕਾਹਦੀ ਤੁਸੀਂ ਕੋਈ ਨਾ ਮਿਲ ਨਹੀਂ ਬੜਦੇ ਇਸ ਟਾਈਮ ਕੁੜੂਆ ਜਿਹੜਾ ਕਿ ਹਰਤਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਕਿ ਮੇਰੇ ਨਾਲ ਸਾਡੇ ਬਲੌਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਐਸੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਕਿ ਕਰਤਾ ਆਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚ ਆਪ ਇਹ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਕਿ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਰੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣਾ ਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰਨੇਡਾ ਕਰਦੇ ਸੈਂਸਰ ਉਹ ਉਹ ਚੱਲ ਜਿੱਥੇ ਨਹੀਂ ਹੁਣੇ ਫਾਦੂ ਸਰ ਅੰਦਰ ਲੈ ਸਰ ਆਪਣਾ ਸਾਕਾ ਸੀਰ ਸਮਝ ਜੀ ਜੀ ਸਰ ਗੱਲ ਕਰਾਉ ਸਰ ਚਲੇ ਗਏ ਅੰਦਰ ਆਲੋ ਗੱਲ ਕਰ ਸਰ ਇਸ ਤਰ੍ਹਾਂ ਜੀ ਹਲੋ ਮੈਂ ਜੋ ਗੱਡੀ ਦਾ ਠੀਕ ਹੈ ਹਾਂਜੀ ਹਾਂਜੀ ਸੱਜਾ ਹੋਰ ਕੋਣ ਜਿੰਨਾ ਉਹਿੰਦੇ ਉਹਿੰਦੇ ਬਸ ਸੱਜਾ ਸਾਹਿਬ ਜੀ ਅਪਰੇ ਕਿਸਾਨਾਂ ਨਾਲ ਮਿਲਣਾ ਹੈ ਉਹ ਯਾਰ ਗੱਲਬਾਤ ਕਰਨ ਬਾਅਦ ਇੱਕ ਚਲੋ ਤੁਹਾਡਾ ਦੇ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਹਾਂ ਲੇਕਿਨ ਔਰ ਪਰ ਹਮ ਸਰਕਾਰ ਦਾ ਕਹਾਟੀ ਕੁਝ ਉਹ ਨਾ ਮਿਲ ਨਹੀਂ ਬੜਾ ਇਸ ਟੈਂਪ ਕੁਡੂਆ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਹੈ ਕਿ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇਸੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾਂ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਣੌਣੀਆਂ ਹਰਕਤਾਂ ਕਰ ਰਹੀ ਹੈ ਨਾਦਰशाही ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਤਿਕੜਤਾ ਅਸਾਪ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ 'ਚੋਂ ਆਪ ਇਹ ਭੱਜ ਗਏ ਡਿਮਾਂਡਾਂ ਇਹਨਾਂ ਦੀ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤ੍ਰਿਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਹੈ ਕਿ ਸਾਡੇ ਚੰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ ਮੈਂ ਉਹ ਰਾਤ ਨੂੰ ਮਿਲਣਾ ਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨਿੰਦਿਆ ਕਰਦਾ